ਹੁਣ ਗੁੜ ਖਾਣ ਵਾਲੇ ਸਾਵਧਾਨ, ਕਿਉਂਕਿ ਕੁਲਹਾੜੇ ਤੋਂ ਮਿਲ ਰਿਹਾ ਗੁੜ ਤੁਹਾਡੀ ਸਿਹਤ ਦੇ ਲਈ ਚੰਗਾ ਹੋਵੇ ਇਹ ਜ਼ਰੂਰੀ ਨਹੀਂ। ਹੁਸ਼ਿਆਰਪੁਰ ਤੋਂ ਗੁੜ ਬਣਾਉਣ ਵਾਲੇ ਵਿਅਕਤੀ ਨੂੰ ਫੜਨ ਤੇ ਖੁਲਾਸਾ ਹੋਇਆ ਕਿ ਉਹ ਕਿਸ ਤਰ੍ਹਾਂ ਲੋਕਾਂ ਨੂੰ ਗੁੜ ਦੇ ਨਾਮ ਤੇ ਜ਼ਹਿਰ ਖਵਾ ਰਹੇ ਹੈ। ਦਰਅਸਲ ਪਿੰਡ ਢੱਡੇ ਵਹੇਤੇ ਸਿੰਘ ਦੇ ਪਿੰਡ ਦੇ ਲੋਕਾਂ ਨੇ ਸਿਹਤ ਵਿਭਾਗ ਦੀ ਟੀਮ ਨੂੰ ਜਾਣਕਾਰੀ ਦਿੱਤੀ ਕਿ ਪਿੰਡ ਦੇ ਲਖਵੀਰ ਸਿੰਘ ਦੇ ਘਰ ਇੱਕ ਵੱਡਾ ਟਰੱਕ ਖੰਡ ਦਾ ਭਰ ਕੇ ਆਇਆ ਹੈ ਤੇ ਉਸ ਦੇ ਘਰ ਦੇ ਵਿੱਚ ਬਣੀ ਦੁਕਾਨ ਤੇ ਖੰਡ ਉਤਾਰੀ ਜਾ ਰਹੀ ਹੈ, ਜਿਸ ਤੋਂ ਬਾਅਦ ਟੀਮ ਮੌਕੇ ਤੇ ਪਹੁੰਚੀ ਤੇ 360 ਬੋਰੇ ਖੰਡ ਦੇ ਸੀਲ ਕਰ ਦਿੱਤੇ। ਲਖਵੀਰ ਸਿੰਘ ਨੇ ਟੀਮ ਨੂੰ ਦੱਸਿਆ ਕਿ ਯੂਪੀ ਦੇ ਰਹਿਣ ਵਾਲੇ ਅਕਰਮ ਨਾਮ ਦੇ ਵਿਅਕਤੀ ਨੂੰ ਅਸੀਂ ਖੇਤਾਂ ਦੇ ਵਿੱਚ ਵੇਲਣੇ ਦੇ ਲਈ ਜਗ੍ਹਾ ਕਿਰਾਏ ਤੇ ਦਿੱਤੀ ਹੋਈ ਹੈ। ਜਦੋਂ ਅਕਰਮ ਨੂੰ ਪੁੱਛਿਆ ਗਿਆ ਤਾਂ ਉਸਨੇ ਮੰਨਿਆ ਕਿ ਇਹ ਖੰਡ ਗੁੜ ਦੇ ਵਿੱਚ ਪਾਉਣ ਲਈ ਲਿਆਂਦੀ ਗਈ ਹੈ ਤੇ ਥੋੜ੍ਹੀ ਥੋੜ੍ਹੀ ਕਰਕੇ ਉਹ ਵੇਲਣੇ ਤੇ ਲੈ ਕੇ ਜਾਂਦੇ ਆ। ਇਸ ਮੌਕੇ ਸੈਫੋਲਾਈਟ ਨਾਮ ਦਾ ਇੱਕ ਪਾਊਡਰ ਵੀ ਬਰਾਮਦ ਹੋਇਆ, ਜੋ ਸਿਹਤ ਦੇ ਲਈ ਕਿੰਨਾ ਖਤਰਨਾਕ ਹੈ ਇਹ ਸਿਹਤ ਵਿਭਾਗ ਦੇ ਅਧਿਕਾਰੀ ਵੱਲੋਂ ਦੱਸਿਆ ਗਿਆ।
ਗੋਡਾਊਨ ਨੂੰ, ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ, ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ। ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ, ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਹੁਣ ਸਾਨੂੰ ਕੋਈ ਸਵਾਲ ਬਾਰ-ਬਾਰ ਖੜਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਵੇਲਣਾ ਇਹਨਾਂ ਦਾ ਆ, ਚੀਨੀ 320 ਬੋਰੇ ਇਹਨਾਂ ਦੇ ਆ। ਦੱਸੋ ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ? ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਆ ਆਪਣਾ ਉਹਦੇ ਤੇ? ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ।
ਦੁਕਾਨ ਕਿਰਾਏ ਤੇ ਦਿੱਤੀ ਹੋ ਜੀ, ਇਮਰਾਨ ਦਾ ਆ, ਇਮਰਾਨ ਦਾ ਮੁੰਡਾ ਖੜਾ ਹੈ ਜੀ, ਤੇ ਉਹਨੂੰ ਕਿਰਾਏ ਤੇ ਦਿੱਤੀ ਹੋ। ਇਹ ਨਹੀਂ ਸਾਨੂੰ ਪਤਾ ਜੀ ਵੀ ਕਿੰਨੇ ਇਹ ਨਹੀਂ ਮੰਗਾਈ ਆ ਖੰਡ, ਸਾਨੂੰ ਕੋਈ ਪਤਾ ਨਹੀਂ ਜੀ, ਇਹ ਨਹੀਂ ਮੰਗਾਈ ਆ ਜੀ ਖੰਡ।
ਅੱਛਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਇਹਨਾਂ ਨੂੰ ਇਹ ਜਿਹੜੀ ਜਗ੍ਹਾ ਦਿੱਤੀ ਆ ਜਾਂ ਗਵੇਰਾ ਲਾਉਣ ਨੂੰ ਦਿੱਤੀ ਆ, ਦੁਕਾਨ ਦਿੱਤੀ ਆ, ਇਹਦੀ ਕੋਈ ਡੀਡ ਬਣਾਈ ਆ, ਕੋਈ ਬਣਾਇਆ ਲਿਖ ਲਿਖਾਈਆ ਕੀਤਾ ਨਾ ਤੁਸੀਂ?
ਨਹੀਂ ਸਰ।
ਤੇ ਜੇ ਕੱਲ ਇੱਥੇ ਕੋਈ ਕਾਰਵਾਈ ਪੈ ਜਾਂਦੀ ਜਾਂ ਹੋਰ ਕੋਈ ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ?
ਸਰ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਦਾਂ ਦਾ, ਇਹਦੇ ਬਾਰੇ ਸਾਨੂੰ ਪਤਾ ਨਹੀਂ।
ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪਿੰਡ ਵੀ ਸਾਡੀ ਕੰਧ ਵਾਲੀ ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ, ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ 320 ਬੈਗ ਜਿਹੜੇ ਆ ਉਹ ਬਰਾਮਦ ਕੀਤੇ ਆ, ਸੀਲਾਂ ਲਾਤੀਆਂ, ਉਹਦਾ ਸੈਂਪਲ ਭਰ ਲਿਆ ਹੈਗਾ। ਜੋ ਵੀ ਕਾਰਵਾਈ ਹੋਊਗੀ ਡਾਕਟਰ ਸਾਹਿਬ ਆਪੇ ਉਹ ਕਰਨਗੇ।
ਅਕਸਰ ਲੋਕ ਖੰਡ ਦੀ ਜਗ੍ਹਾ ਗੁੜ ਦਾ ਇਸਤੇਮਾਲ ਕਰਦੇ ਆ ਤਾਂ ਜੋ ਉਹਨਾਂ ਦੀ ਸਿਹਤ ਠੀਕ ਰਹੇ, ਪਰ ਜੇਕਰ ਗੁੜ ਹੀ ਖੰਡ ਦੀ ਮਿਲਾਵਟ ਵਾਲਾ ਉਹਨਾਂ ਨੂੰ ਖਵਾਇਆ ਜਾ ਰਿਹਾ ਤਾਂ ਫਿਰ ਉਹਨਾਂ ਦੀ ਸਿਹਤ ਕਿਵੇਂ ਠੀਕ ਰਹਿ ਸਕਦੀ ਹੈ, ਇਸ ਗੱਲ ਦਾ ਅੰਦਾਜ਼ਾ ਇੱਥੋਂ ਹੀ ਲਗਾਇਆ ਜਾ ਸਕਦਾ ਹੈ। ਤਾਂ ਹੁਣ ਵੇਖਣਾ ਇਹ ਹੋਏਗਾ ਕਿ ਵਿਭਾਗ ਇਹਨਾਂ ਲੋਕਾਂ ਦੇ ਉੱਤੇ ਕਿੰਨੀ ਸਖਤੀ ਦੇ ਨਾਲ ਕਾਰਵਾਈ ਕਰਦਾ ਹੈ ਤੇ ਕੀ ਅਜਿਹੇ ਲੋਕ ਜਿਹੜੇ ਹੋਰ ਵੀ ਗੁੜ ਦੇ ਵਿੱਚ ਖੰਡ ਮਿਲਾ ਰਹੇ ਨੇ, ਕਿ ਉਹ ਬਾਜ਼ ਆਉਣਗੇ। ਹੁਸ਼ਿਆਰਪੁਰ ਤੋਂ ਕਮਲ ਕੁਮਾਰ ਦੀ ਰਿਪੋਰਟ, daily post Punjab, Haryana, Himachal.